ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਦਾ ਦੋਸਤ ਕੈਪਟਨ ਨਿਰਭੈ ਸਿੰਘ। ਅੱਜ ਸੱਤਵਾਂ ਦਿਨ ਸ਼ਹਾਦਤ ਦੇ ਸਫ਼ਰ, ਸ਼ਹੀਦੀ ਹਫ਼ਤੇ ਦਾ ਆਖਰਲੀ ਦਿਨ। ਅੱਜ ਦੇ ਦਿਨ ਸਵੇਰ ਦੇ ਟਾਈਮ ਦੋਨੇ ਮਾਸੂਮ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਕਤਲ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ ਔਰ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਵਾਲੇ ਜਲਾਦ ਸ਼ਿਸ਼ਾਲ ਬੇਗ ਔਰ ਵਿਸ਼ਾਲ ਬੇਗ ਨੇ ਅੱਤ ਦੀ ਅਥਾਹ ਸ਼ਹਾਦਤ ਦੋਨਾਂ ਬੱਚਿਆਂ ਨੂੰ ਦੇ ਦਿੱਤੀ। ਉਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋ ਉੱਚ ਦੇ ਪੀਰ ਬਣ ਕੇ ਮਾਲਵੇ ਦੀ ਧਰਤੀ ਤੇ ਨਿਕਲੇ, ਰਾਏ ਕਲਾ ਚੌਧਰੀ ਦੇ ਕੋਲ ਆਉਂਦੇ ਹਨ ਅਤੇ ਨੂਰੇ ਮਾਹੀ ਨੂੰ ਬੱਚਿਆਂ ਦਾ ਹਾਲ ਚਾਲ ਪੁੱਛਣ ਵਾਸਤੇ, ਉਹਨਾਂ ਦੀ ਖਬਰ ਲੈਣ ਵਾਸਤੇ ਘੱਲਦੇ ਹਨ। ਤੇ ਜਦੋਂ ਨੂਰਾ ਮਾਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਕੇ ਬੱਚਿਆਂ ਦੀ ਸਾਰੀ ਸ਼ਹਾਦਤ ਦਾ ਹਾਲ ਦੱਸਦਾ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਤੀਰ ਦੇ ਨਾਲ ਕਾਹੀ ਦੀ ਜੜ੍ਹ ਨੂੰ ਪੁੱਟ ਕੇ ਆਖਦੇ ਹਨ ਕਿ ਹੁਣ ਜ਼ਾਲਮ ਸਰਕਾਰ ਦੀਆਂ ਜੜ੍ਹਾਂ ਪੁੱਟੀਆਂ ਗਈਆਂ। ਲਲਕਾਰ ਕੇ ਸੂਬੇ ਨੂੰ ਕਹਿੰਦੇ ਹਨ, ਸੂਬਿਆ, ਪੱਥਰ ਟੁੱਟ ਕੇ ਵੀ ਪੱਥਰ ਰਹਿੰਦਾ ਹੈ ਤੇ ਸੋਨਾ ਟੁੱਟ ਕੇ ਵੀ ਸੋਨਾ ਹੀ ਰਹਿੰਦਾ ਹੈ। ਤੂੰ ਪੱਥਰ ਦਿਲ ਹੈ ਜੋ ਮਾਸੂਮਾਂ ਤੇ ਕਹਿਰ ਕੀਤਾ ਹੈ ਤੇ ਮਾਸੂਮ ਸੋਨਾ ਹੈ, ਉਹ ਸੋਨੇ ਦੇ ਸੋਨੇ ਸ਼ਹੀਦ ਹੋ ਕੇ ਵੀ ਉਹ ਅਮਰ, ਉਹ ਬਾਬੇ, ਉਹ ਸਾਹਿਬਜ਼ਾਦੇ ਸਾਡੀ ਸਿੱਖੀ ਕੌਮ ਨੂੰ ਅੱਜ ਵੀ ਹਾਜ਼ਰ ਨਾਜ਼ਰ ਸਾਡੇ ਅੱਖਾਂ ਦੇ ਵਿੱਚ ਨਜ਼ਰ ਆਉਂਦੇ ਹਨ। ਸੋ ਆਓ ਆਪਾਂ ਸਾਰੇ ਇਸ ਸ਼ਹੀਦੀ ਪੁਰਬ ਤੇ ਕੁਝ ਸਮਾਂ ਕੱਢ ਕੇ ਉਹਨਾਂ ਬੱਚਿਆਂ ਨੂੰ ਸ਼ਰਧਾਂਜਲੀ ਦਈਏ, ਨਿਤਨੇਮ ਕਰੀਏ, ਗੁਰੂ ਮੰਤਰ ਪੜ੍ਹੀਏ, ਮੂਲ ਮੰਤਰ ਪੜ੍ਹੀਏ, ਕਿਸੇ ਵੀ ਤਰੀਕਾ ਬਾਣੀ ਦੇ ਨਾਲ ਉਹਨਾਂ ਸ਼ਹਾਦਤ ਬੱਚਿਆਂ ਨੂੰ ਆਪਾਂ ਸ਼ਰਧਾਂਜਲੀਆਂ ਭੇਟ ਕਰੀਏ। ਹਰੇਕ ਸਿੱਖ ਦਾ ਫਰਜ਼ ਹੈ ਕਿ ਅੱਜ ਦੇ ਦਿਨ ਉਹਨਾਂ ਨੂੰ ਜ਼ਰੂਰ ਕਿਸੇ ਰੂਪ ਦੇ ਵਿੱਚ ਵੀ ਸ਼ਰਧਾਂਜਲੀ ਪੇਸ਼ ਕਰੇ।
ਔਰ ਉਹਨਾਂ ਬੱਚਿਆਂ ਨੂੰ ਯਾਦ ਕਰੇ, ਉਹਨਾਂ ਦੇ ਸਾਕੇ ਨੂੰ ਯਾਦ ਕਰੇ ਔਰ ਆਪਾਂ ਵੀ ਉਪਰਾਲਾ ਕਰੀਏ ਕਿ ਉਹਨਾਂ ਦੇ ਜੋ ਸਾਕਾ ਸਰਹੰਦ, ਸਾਕਾ ਚਮਕੌਰ ਦਾ, ਉਹਨੂੰ ਵੱਧ ਤੋਂ ਵੱਧ ਬੱਚਿਆਂ ਤੱਕ ਲਿਜਾਈਏ, ਆਉਣ ਵਾਲੀ ਨਵੀਂ ਪੀੜ੍ਹੀ ਨੂੰ ਉਹਦੇ ਰੂਬਰੂ ਕਰਾਈਏ। ਸੋ ਬਹੁਤ ਵੱਡਾ ਕਹਿਰ ਅੱਜ ਦੇ ਦਿਨ ਜੋ ਸੂਬੇ ਨੇ ਵਰਤਾਇਆ ਹੈ, ਇਹ ਸਿੱਖ ਕੌਮ ਦਾ ਜੋ ਸਿੱਖ ਦੇ ਵਿੱਚ ਔਰ ਜ਼ੁਲਮ ਦੇ ਖਾਤਰ ਲੜਨ ਦਾ ਇੱਕ ਬੂਟਾ ਨਵਾਂ ਅੱਜ ਬੀਜ ਬੀਜ ਦਿੱਤਾ ਸਾਡੇ ਬਾਬਿਆਂ ਨੇ, ਛੋਟੇ ਸਾਹਿਬਜ਼ਾਦਿਆਂ ਨੇ, ਔਰ ਐਸਾ ਬੀਜ ਬੀਜਿਆ ਕਿ ਜਿਵੇਂ ਜਿਵੇਂ ਪੁੰਗਰ ਕੇ ਇਹਦੀ ਫਸਲ ਵੱਧਦੀ ਗਈ, ਬੰਦਾ ਸਿੰਘ ਬਹਾਦਰ ਜੈਸੇ ਜਰਨੈਲ ਆਏ, ਇੱਕ ਇੱਕ ਸਿੱਖ ਦੇ ਵਿੱਚ ਬਾਬਿਆਂ ਦਾ ਜਜ਼ਬਾ ਆਇਆ ਔਰ ਉਹਨਾਂ ਨੇ ਜ਼ੁਲਮ ਕਰਨ ਵਾਲੀ ਜ਼ਾਲਮ ਸਰਕਾਰ ਦੀਆਂ ਜੜ੍ਹਾਂ ਉਖਾੜ ਕੇ ਰੱਖ ਦਿੱਤੀਆਂ। ਸੋ ਉਹਨਾਂ ਨੂੰ ਸ਼ਹਾਦਤ, ਉਹਨਾਂ ਦੀ ਸ਼ਹੀਦੀ ਨੂੰ ਆਪਾਂ ਕੱਲ੍ਹ ਅੱਜ ਨੂੰ ਕਿਸੇ ਵੀ ਸਮੇਂ ਗੁਰਮੰਤਰ ਦੇ ਨਾਲ, ਮੂਲ ਮੰਤਰ ਦੇ ਨਾਲ, ਜਪਜੀ ਸਾਹਿਬ ਦੇ ਪਾਠ ਨਾਲ, ਹੋਰ ਕਿਸੇ ਤਰੀਕੇ ਦੇ ਨਾਲ ਸ਼ਰਧਾਂਜਲੀਆਂ ਭੇਟ ਕਰੀਏ ਔਰ ਉਹਨਾਂ ਨੂੰ ਯਾਦ ਕਰੀਏ। ਔਰ ਇਸੇ ਤਰ੍ਹਾਂ ਦਾ ਉਪਰਾਲਾ ਕਰਦੇ ਰਹੀਏ ਕਿ ਕਿਸੇ ਵੀ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਲਿਟਰੇਚਰ ਰਾਹੀਂ, ਜਿਸ ਤਰ੍ਹਾਂ ਦੀ ਜਿਸ ਦੀ ਜੋ ਜੋ ਭਾਵਨਾ ਹੈ, ਜਿਸ ਵੀ ਜੋ ਜੋ ਕਿਰਤ ਦੇ ਵਿੱਚ ਲੱਗਾ ਹੈ, ਉਸ ਕਿਰਤ ਦੇ ਵਿੱਚ ਲੱਗ ਕੇ ਉਹਨਾਂ ਬੱਚਿਆਂ ਦਾ ਇਤਿਹਾਸ ਜ਼ਰੂਰ ਵੱਧ ਤੋਂ ਵੱਧ ਪ੍ਰਚਾਰਿਆ ਜਾਵੇ। ਸਾਖੀਆਂ ਰਾਹੀਂ, ਕਥਾ ਰਾਹੀਂ, ਕੀਰਤਨ ਰਾਹੀਂ, ਗੀਤਾਂ ਰਾਹੀਂ, ਸੰਗੀਤ ਰਾਹੀਂ, ਚਰਚਾ ਰਾਹੀਂ, ਖੁੰਡ ਚਰਚਾ ਰਾਹੀਂ ਉਹਨਾਂ ਬੱਚਿਆਂ ਦੀਆਂ ਸਾਖੀਆਂ ਨੂੰ ਜ਼ਰੂਰ ਆਪਾਂ ਬੱਚਿਆਂ ਤੱਕ ਪਹੁੰਚਾਈਏ। ਸੋ ਆਓ ਉਪਰਾਲਾ ਕਰਦੇ ਹਾਂ, ਅਸੀਂ ਵੀ ਇਸ ਉਪਰਾਲੇ ਦੇ ਵਿੱਚ ਲੱਗੇ ਹਾਂ। ਅੱਜ ਫਿਰ ਆਪਾਂ ਰਾਤ ਦੀ ਪੇਸ਼ਕਸ਼ ਦਾ ਜੋ ਬੱਚਿਆਂ ਦਾ ਪ੍ਰੋਗਰਾਮ ਹੈ, ਇਸ ਤੋਂ ਬਾਅਦ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਉਮੀਦ ਕਰਦਾ ਹਾਂ ਕਿ ਵੀਡੀਓ ਪਸੰਦ ਆਇਆ ਹੋਵੇਗਾ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਲੋਂ ਤੜਕੇ ਉਠਾ ਲੈ ਗਏ ਬੱਚਿਆਂ ਨੂੰ, ਲਾਲਚ ਡਰਾਵੇ ਦਿੱਤੇ ਦਿਲ ਦਿਆਂ ਸੱਚਿਆਂ ਨੂੰ। ਛੋਟੇ ਸਾਹਿਬਜ਼ਾਦੇ ਦਰਵਾਜ਼ੇ ਵਿੱਚ ਸੀਸ ਨਾ ਝੁਕਾਇਆ, ਪਹਿਲਾ ਪੈਰ ਪਾਇਆ ਸੀ ਵਿੱਚ ਸਰਹੰਦ ਦੇ ਜਦੋਂ ਹੋਇਆ ਕਹਿਰ ਸੀ। ਉਹ ਕਿਹੜਾ ਵੇਲਾ ਸੀ ਤੇ ਉਹ ਕਿਹੜਾ ਪਹਿਰ ਸੀ। ਕੋਹ ਕੋਹ ਕੇ ਸ਼ਹੀਦ ਕੀਤੇ, ਜ਼ਾਲਮਾਂ ਨਾ ਰਹਿਮ ਕੀਤੇ, ਬੋਲਿਆ ਨਾ ਕੋਈ, ਗਏ ਸਾਰਿਆਂ ਦੇ ਬੁੱਲ੍ਹ ਸੀਤੇ।
ਨਵਾਬ ਮਲੇਰਕੋਟਲੇ ਨੇ ਆ ਦਾ ਨਾਅਰਾ ਮਾਰ ਗਲ ਵਿੱਚ ਪਾਇਆ ਵੈਰ ਸੀ। ਵਿੱਚ ਸਰਹੰਦ ਦੇ ਜਦ ਹੋਇਆ ਕਹਿਰ ਸੀ, ਉਹ ਕਿਹੜਾ ਵੇਲਾ ਸੀ ਤੇ ਉਹ ਕਿਹੜਾ ਪਹਿਰ ਸੀ। ਉੱਚੀਆਂ ਹੋ ਗਈਆਂ ਕੰਧਾਂ, ਧਾਹਾਂ ਮਾਰ ਰੋਈਆਂ ਕੰਧਾਂ, ਗੋਡੇ ਗਿੱਟੇ ਛਾਂਗ ਸੁੱਟੇ, ਵਿੰਗੀਆਂ ਨਾ ਹੋਈਆਂ ਕੰਧਾਂ। ਘੁੱਟ ਕੇ ਕਲੇਜੇ ਮੂੰਹ ਬੁੱਕਲਾਂ 'ਚ ਲੈ ਕੇ ਸਾਰਾ ਰੋਇਆ ਸ਼ਹਿਰ ਸੀ। ਵਿੱਚ ਸਰਹੰਦ ਦੇ ਜਦੋਂ ਹੋਇਆ ਕਹਿਰ ਸੀ, ਉਹ ਕਿਹੜਾ ਵੇਲਾ ਸੀ ਤੇ ਉਹ ਕਿਹੜਾ ਪਹਿਰ ਸੀ। ਜ਼ਾਲਮਾਂ ਦੀ ਅੱਤ ਜੱਗ ਵੇਖਦਾ ਹੀ ਰਹਿ ਗਿਆ, ਲਹੂ ਜੋ ਮਾਸੂਮਾਂ ਦਾ ਸੀ ਅੱਖਾਂ ਥਾਣੀ ਵਹਿ ਗਿਆ। ਈਰਖਾ ਦੀ ਅੱਗ ਵਿੱਚ ਸੜੇ ਹੰਕਾਰੀਆਂ ਦਾ ਇਹਨਾਂ ਬੱਚਿਆਂ ਦੇ ਨਾਲ ਕਾਹਦਾ ਵੈਰ ਸੀ। ਵਿੱਚ ਸਰਹੰਦ ਦੇ ਜਦੋਂ ਹੋਇਆ ਕਹਿਰ ਸੀ, ਉਹ ਕਿਹੜਾ ਵੇਲਾ ਸੀ ਤੇ ਉਹ ਕਿਹੜਾ ਪਹਿਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਨਾਮ ਹੈ ਅਨੋਖੀ ਕੁਰਬਾਨੀ। ਯਾਦ ਰੱਖਿਓ ਅਨੋਖੀ ਕੁਰਬਾਨੀ ਨੂੰ, ਸਿਰ ਝੁਕਦਾ ਏ ਪੁੱਤਰਾਂ ਦੇ ਦਾਨੀ ਨੂੰ। ਯਾਦ ਰੱਖਿਓ ਅਨੋਖੀ ਕੁਰਬਾਨੀ ਨੂੰ, ਸਿਰ ਝੁਕਦਾ ਏ ਪੁੱਤਰਾਂ ਦੇ ਦਾਨੀ ਨੂੰ। ਪੁੱਤ ਧਰਮ ਦੇ ਉੱਤੋਂ ਚਾਰ ਵਾਰ ਤੇ, ਸਾਂਭ ਰੱਖਿਆ ਨਾ ਇੱਕ ਵੀ ਨਿਸ਼ਾਨੀ ਨੂੰ। ਤਨ ਜਿਗਰਾ ਏ ਬਾਜਾਂ ਵਾਲੇ ਪਿਤਾ ਦਾ, ਟੋਟੇ ਜਿਗਰ ਦੇ ਸੌਖੇ ਨਹੀਂਓ ਵਾਰਣੇ। ਦੋ ਗੜੀ ਚ ਸ਼ਹੀਦ ਹੋਏ ਲੜ ਕੇ, ਦੋ ਨੀਹਾਂ ਚ ਚਿਣਾ ਤੇ ਸਰਕਾਰ ਨੇ। ਦੋ ਗੜੀ ਚ ਸ਼ਹੀਦ ਹੋਏ ਲੜ ਕੇ, ਦੋ ਨੀਹਾਂ ਚ ਚਿਣਾ ਤੇ ਸਰਕਾਰ ਨੇ। ਚੜ੍ਹੇ ਸਰਸਾ ਤੇ ਹੋ ਗਏ ਵੱਖੋ ਵੱਖ ਸੀ, ਜੂਝੇ ਕੱਲੇ ਕੱਲੇ ਨਾਲ ਸਵਾ ਲੱਖ ਸੀ। ਅਜੀਤ ਜਿੱਤਿਆ ਗਿਆ ਨਾ ਕਿਸੇ ਫੌਜ ਤੋਂ, ਤੇਗ ਜੁਝਾਰ ਦੀ ਵੀ ਸਾਰਿਆਂ ਤੋਂ ਵੱਖ ਸੀ। ਮੈਦਾਨ ਛੱਡਿਆ ਨਾ ਮੌਤ ਗਲ ਲਾ ਲਈ, ਸੀਨਾ ਬਿੰਨ ਦਿੱਤਾ ਤੀਰਾਂ ਦੀ ਬੌਛਾਰ ਨੇ। ਦੋ ਗੜੀ ਚ ਸ਼ਹੀਦ ਹੋਏ ਲੜ ਕੇ, ਦੋ ਨੀਹਾਂ ਚ ਚਿਣਾ ਤੇ ਸਰਕਾਰ ਨੇ। ਦੋ ਗੜੀ ਚ ਸ਼ਹੀਦ ਹੋਏ ਲੜ ਕੇ, ਦੋ ਨੀਹਾਂ ਚ ਚਿਣਾ ਤੇ ਸਰਕਾਰ ਨੇ।
ਜ਼ੋਰਾਵਰ ਫਤਿਹ ਸਿੰਘ ਛੋਟੇ ਸੀ, ਮਾਤਾ ਗੁਜਰੀ ਦੇ ਜਿਗਰ ਦੇ ਟੋਟੇ ਸੀ। ਸਾਕਾ ਨਿੱਕੀਆਂ ਜਿੰਦਾਂ ਨੇ ਵੱਡਾ ਕਰਤਾ, ਇੱਕ ਠੋਕ ਦੋਵੇਂ ਨੀਹਾਂ 'ਚ ਖਲੋਤੇ ਸੀ। ਇੱਕ ਠੋਕ ਦੋਵੇਂ ਨੀਹਾਂ 'ਚ ਖਲੋਤੇ ਸੀ। ਸਾਰੇ ਜੁੱਤੀਆਂ ਦੀ ਨੋਕ ਨਾਲ ਮੋੜ ਤੇ ਦਿੱਤੇ ਲਾਲਚ ਸੀ ਜਿਹੜੇ ਸਰਕਾਰ ਨੇ। ਦੋ ਗੜੀ 'ਚ ਸ਼ਹੀਦ ਹੋਏ ਲੜ ਕੇ, ਦੋ ਨੀਹਾਂ 'ਚ ਚਿਣਾ ਤੇ ਸਰਕਾਰ ਨੇ। ਦੋ ਗੜੀ 'ਚ ਸ਼ਹੀਦ ਹੋਏ ਲੜ ਕੇ, ਦੋ ਨੀਹਾਂ 'ਚ ਚਿਣਾ ਤੇ ਸਰਕਾਰ ਨੇ। ਦੋ ਨੀਹਾਂ 'ਚ ਚਿਣਾ ਤੇ ਸਰਕਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਏ ਠੰਡੇ, ਠੰਡੀ ਹੋ ਗਈ ਅੱਗ ਅੰਗਿਆਰ ਦੀ ਸੀ। ਕੜੇ ਜੋਹੜ ਦੇ ਨਦੀਆਂ ਜੰਮੇ ਸਾਰੇ, ਠੰਡ ਅਗਰੀ ਹੱਦੋਂ ਪਾਰ ਦੀ ਸੀ। ਐਨੀ ਠੰਡ 'ਚ ਪਤਾ ਨਹੀਂ ਮਾਤਾ ਗੁਜਰੀ ਕਿਵੇਂ ਠੰਡੇ ਬੁਰਜ 'ਚ ਰਾਤਾਂ ਗੁਜ਼ਾਰਦੀ ਸੀ, ਕਿਵੇਂ ਠੰਡੇ ਬੁਰਜ 'ਚ ਰਾਤਾਂ ਗੁਜ਼ਾਰਦੀ ਸੀ। ਹੁਣ ਨਵਨੀਤ ਕੌਰ ਇੱਕ ਕਵਿਤਾ ਗਾਇਨ ਕਰੇਗੀ ਜਿਸ ਦਾ ਸਿਰਲੇਖ ਹੈ ਸੂਬੇ ਨੂੰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰ ਦੇ, ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ, ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ, ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਜਦ ਕੰਧ ਜਦ ਕੰਧ ਗਰਦਨ ਤੱਕ ਪੁੱਜੀ ਸੀ, ਸੂਬਾ ਫਿਰ ਅਜ਼ਮਾਉਂਦਾ, ਜੇ ਬਚਣਾ ਤਾਂ ਮੁਸਲਮਾਨ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਜੇ ਬਚਣਾ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ, ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਲਾਉਂਦੇ, ਬੋਲੇ ਸੋ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਗੀਆਂ ਵਾਲਿਆ, ਕਰਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੁਹਾਡਾ ਆਕਾਰ ਵੱਡਾ, ਸਾਰੀ ਉਮਰ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਉੱਤੇ ਤੁਹਾਡਾ ਉਧਾਰ ਵੱਡਾ, ਤੁਹਾਡਾ ਉਧਾਰ ਵੱਡਾ। ਹੁਣ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਡੇ ਸਾਹਮਣੇ ਕਵਿਤਾ ਲੈ ਕੇ ਹਾਜ਼ਰ ਹਾਂ, ਜਿਸ ਦਾ ਸਿਰਲੇਖ ਹੈ ਖੇਡਣ ਦੀਆਂ ਉਮਰਾਂ।
ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਹੈ ਸਰਹੰਦ ਦਾ, ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਉਹ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨੀ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖਿੜ ਲੈਣ ਦੇ ਫੁੱਲਾਂ ਨੂੰ ਬੰਧੂਆ ਏ ਨਾ ਕਹਿਰ ਕਮਾਵੀਂ, ਜੇ ਲੋੜ ਹੈ ਮਾਇਆ ਦੀ ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੋਰਿੰਡੇ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ,
ਵੈਰੀਓ ਤਰਸ ਕਿਉਂ ਨੀ ਕਰਿਆ।
ਡੰਗ ਵੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ, ਨੀ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ। ਜਾਪਣ ਕੋਈ ਰੱਬ ਰੂਹਾਂ, ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਸਦ ਗੋਲ ਵਜੀਤੇ ਨੇ ਤਿੰਨ ਦਿਨ ਲਾਈ ਕਚਹਿਰੀ ਤਿੱਖੀ,
ਵੇਲਾਂ ਦੇ ਲਾਲਚ ਨੇ ਛਾਈਏ ਛੱਡ ਦੇ ਬਣ ਗਏ ਸਿੱਖੀ।
ਤੱਕ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ
ਕਿਉਂ ਨੀ ਕਰਿਆ।
ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਛਕਾਓ ਲਾਲਾਂ ਨੂੰ।
ਠੰਡੇ ਬੁਰਜ ਚ ਕੱਕਰ ਚੱਲਦਾ ਏ, ਮੇਰਾ ਵੱਸ ਚਲੇ ਮੈਂ ਟਾਲ ਦਿਆਂ। ਠੰਡੇ ਬੁਰਜ ਤੇ ਕੱਕਰ ਚੱਲਦਾ ਏ, ਮੇਰਾ ਵੱਸ ਚਲੇ ਮੈਂ ਟਾਲ ਦਿਆਂ।
ਠੰਡੇ ਬੁਰਜ 'ਚ ਕੱਕਰ ਚੱਲਦਾ ਏ।